ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕੱਲ੍ਹ ਤਾਂ ਜੀ ਗਰਮੀ ਨੇ ਮਾਰਤੀ ਸੀ ਮੱਤ ਬਹੁਤ, ਤੇ ਹੁਣ ਕਮਰੇ 'ਚ ਆਪਣਾ ਇਸ਼ਨਾਨ ਅਸ਼ਨੂਨ ਕਰਕੇ ਜੀ, ਕੱਪੜੇ ਚੇਂਜ ਕਰਕੇ ਚੱਲੇ ਆ ਜੀ ਦਰਬਾਰ ਸਾਹਿਬ ਨੂੰ ਨਮਸਕਾਰ ਕਰਨ। ਮਹਾਰਾਜ ਅੱਗੇ ਬੇਨਤੀਆਂ ਕਰਨ ਵੀ ਸਾਰੇ ਭਾਈ ਚੜ੍ਹਦੀ ਕਲਾ 'ਚ ਰਹਿਣ। ਤੇ ਸਵੇਰ ਦਾ ਟਾਈਮ ਹੈ ਜੀ, ਮਾਰਨਿੰਗ ਟਾਈਮ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਾਹ ਪੀਣੀ ਸੀ।
ਲਓ ਜੀ, ਇਹਨਾਂ ਇਹਨਾਂ ਦੇ ਟੁੱਟ ਗਏ ਅਮਲ ਸਾਜਰੇ। ਚਾਹ ਵਾਲਾ, ਚਾਹ ਵਾਲਾ, ਚਾਹ ਵਾਲਾ ਆ ਖੜਾ ਇੱਧਰਲੀ ਸਾਈਡ, ਤਾਂ ਹੀ ਚਾਹ ਇਹਨੂੰ ਦੇਖ ਕੇ ਨਾ ਉੱਧਰਲੀ ਸਾਈਡ ਕੱਪ ਜੇ ਚਾਹ ਚੇਤੇ ਆ ਗਈ। ਤੇ ਹੁਣ ਚੱਲੇ ਹੋਏ ਆ ਜੀ ਦਰਬਾਰ ਸਾਹਿਬ ਨੂੰ, ਤੇ ਖੁਸ਼ਬੂ ਚਾਹ ਵਾਲੇ ਨੇ ਪਾ ਪਾ ਕੇ ਚਾਹ ਪੱਤੀ ਵਿੱਚ ਪੂਰੀ ਠਾਲੀ ਵੀ ਆ ਖੁਸ਼ਬੂ। ਤੇ ਮੈਂ ਬੈਕ ਕੈਮਰਾ ਕਰਦਾ ਹੁਣ ਜੀ ਇੱਕ ਵਾਰ। ਹੁਣ ਨੋਰਮਲ ਜੀ ਬੱਦਲਬਾਈ ਹੈਗੀ ਹੈ ਜੀ, ਤੇ ਕੁਝ ਸੰਗਤਾਂ ਨਮਸਕਾਰ ਕਰਕੇ ਜ਼ਿਆਦਾ ਮੁੜ ਰਹੀਆਂ, ਜਾ ਘੱਟ ਰਹੀਆਂ। ਲਓ ਜੀ, ਵਾਹਿਗੁਰੂ। ਹੂੰ ਕਿਆ ਕਰਨਾ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਮੇਰੇ ਪੁੱਤ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ, ਫਿਰ ਬਿਸਕੁਟ ਲਿਆ ਕੇ ਦਊਂਗਾ।
ਬਿਸਕੁਟ ਤਾਂ ਨਹੀਂ ਹੋਣੇ? ਮੱਠੀ
ਮੱਠੀ ਨਹੀਂ,
ਡਬਲ ਰੋਟੀ।
ਹਾਂ ਡਬਲ ਰੋਟੀ ਲੈਣੀ, ਡਬਲ ਰੋਟੀ।
ਡਬਲ ਰੋਟੀ,
ਤਾਂ ਹੁਣ ਕਿੱਥੇ ਇਸ਼ਨਾਨ ਕਿੱਥੇ ਕਰਨਾ ਹੈ? ਇੱਧਰ ਦੱਸ, ਇੱਧਰ ਨੂੰ ਮੈਨੂੰ ਮੂੰਹ ਤੇ ਬੋਲ ਕੇ ਦੱਸ ਕਿੱਥੇ ਇਸ਼ਨਾਨ ਕਰਨਾ। ਇਹ ਕਮਰੇ 'ਚ ਨਹਾਉਂਦੀ ਨਹੀਂ ਸੀ ਜੀ, ਇਹ ਕਹਿੰਦੀ ਮੈਂ ਸਰੋਵਰ 'ਚ ਜਾ ਕੇ ਇਸ਼ਨਾਨ ਕਰਨਾ ਹੈਂ। ਚੱਲ ਕੋਈ ਨੀ, ਸਰੋਵਰ 'ਚ ਕਰਾਉਂਦੇ ਇਸ਼ਨਾਨ। ਦੁੱਖ ਭੰਜਨੀ ਬੇਰੀ ਥੱਲੇ, ਜਿੱਥੇ ਸਾਰਿਆਂ ਦੇ ਦੁੱਖ ਘੱਟ ਹੋ ਜਾਂਦੇ ਆ। ਵਾਹਿਗੁਰੂ ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ। ਹਾਂ ਪੁੱਤ, ਇਹਨੂੰ ਨਾ ਹੱਥ ਲਾ ਪੁੱਤ, ਗੰਦਾ ਹੁੰਦਾ ਇਹ। ਇਹਦੇ ਵੀ ਪਤਾ ਕਿੰਨਾ ਕਿਸੇ ਨੇ ਕੋਈ ਰਾਤ ਨੂੰ ਪੈਰ ਰੱਖਿਆ ਹੋਣਾ, ਕਿਸੇ ਨੇ ਇੱਥੇ ਥੁੱਕਿਆ ਹੋਣਾ, ਕਿਸੇ ਨੇ ਕੁਛ, ਕਿਸੇ ਨੇ ਕੁਛ। ਆਏ ਨਹੀਂ ਹੱਥ ਲਾਈ ਦਿੰਦਾ। ਚੱਲ ਮੰਮਾ ਦੇ ਕੋਲ ਚੱਲ।
ਉਰੇ ਆ ਜਾ।
ਮੰਮਾ ਚਾਹ ਪੀ ਲੈ ਜਾ ਕੇ ਮੰਮਾ ਨਾਲ। ਉਰੀ ਆ ਮੈਂ, ਮੈਂ ਕਿੱਥੇ ਚੱਲਿਆ ਹੁਣ? ਇਹਨੇ ਕਿਹੜਾ ਇਹਨੇ ਮੈਨੂੰ ਵੀਡੀਓ ਨਹੀਂ ਬਣਾਉਣ ਦੇਣੀ, ਮੇਰੀ ਫੜ ਰੱਖਣੀ ਹੁਣ ਲੱਤ। ਉਹ ਫੁਲਕਾਰੀਆਂ ਪਈਆਂ ਸਾਹਮਣੇ।
ਗਰਮ ਆ, ਮੂੰਹ ਜਲ ਗਿਆ। ਉਹਨੇ ਤਾਂ ਹੀ ਡਬਲ ਕੱਪ ਕਰਕੇ ਦਿੱਤਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਬਸ ਜੀ, ਅਸੀਂ ਤੁਹਾਡੇ ਬਲੌਗ ਦੇਖਦੇ, ਅਸੀਂ ਬੰਬੇ ਤੇ ਆ।
ਹੋਰ ਜੀ? ਅੱਛਾ ਜੀ, ਅੱਛਾ ਅੱਛਾ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਰੀਤ ਖੜੀ ਹੋ ਪੁੱਤ।
ਪਿਆਰੀ ਲੱਗਦੀ ਹੈ, ਅਸੀਂ ਵੀਡੀਓ ਮੈਂ ਦੇਖਦੇ ਆ ਨਾ ਇਹਨਾਂ ਨੂੰ, ਬਹੁਤ ਸਵੀਟ ਲੱਗਦੀ ਹੈ।
ਠੀਕ ਹੈ, ਹਾਂਜੀ ਹਾਂ। ਰੀਤ ਸਤਿ ਸ੍ਰੀ ਅਕਾਲ ਨਹੀਂ ਬਾਈ ਪੁੱਤ, ਹੈਲੋ ਕਰੋ।
ਅਸੀਂ ਸਾਨੂੰ ਦੇਖਿਆ ਨਾ, ਸਾਡੇ ਅਸੀਂ ਪੰਜਾਬ ਛੋਟੇ ਹੁੰਦੇ ਆਂਦੇ ਸੀ, ਤਾਂ ਸਾਨੂੰ ਦੇਖ ਕੇ ਸਾਡੇ ਨਾਨਾ ਜੀ ਵਗੈਰਾ, ਅਸੀਂ ਖੇਤ ਮੱਧ ਅਸੀਂ ਕੰਮ ਕਰਦੇ ਆ ਨਾ, ਤਾਂ ਸਾਨੂੰ ਬੜੀ ਯਾਦ ਆਉਂਦੀ ਹੈ ਚੀਜ਼ਾਂ ਦੀ।
ਹਾਂਜੀ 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 ਹਾਂਜੀ।
ਅ, ਅਸੀਂ ਤਾਂ ਬ- ਉੱਥੇ ਹੀ ਰਹੇ ਆ ਬਚਪਨ ਦੇ, ਬੰਬੇ ਹੀ ਰਹੇ ਆ ਅਸੀਂ। ਬ- ਸਾਡਾ ਹੈਗਾ ਪ- ਰੈਲੋ, ਰੈਲੋ, ਅਸੀਂ ਰ- ਰੈਲੋ ਦੇ ਆ।
ਠੀਕ ਹੈ, ਠੀਕ ਭਾਜੀ, ਠੀਕ ਹੈ। ਅੱਛਾ, ਜਿਹੜਾ ਰੋਪੜ ਰਹਿ ਲਓ ਸਾਡੇ ਨਾਲ।
ਹਾਂ ਹਾਂ ਹਾਂ, ਸਾਡੀ ਮੰਮੀ ਦਾ ਪਿੰਡ ਫੂਲ ਆ, ਜਿੱਥੇ ਤੁਹਾਡਾ ਜੋ ਜਵਾਈ ਆ।
ਠੀਕ ਹੈ, ਠੀਕ ਹੈ, ਠੀਕ ਹੈ ਭਾਈ। ਜੈਸਮੀਨ।
ਹਾਂ ਜੀ,
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਚਾਹ
ਚਾਹ ਪੀ ਲਓ, ਚਾਹ ਪੀ ਲਓ।
ਐ ਕੋਈ ਗੱਲ ਨਹੀਂ।
ਗੁਰਦਾਸ ਜੀ ਦਰਬਾਰ ਸਾਹਿਬ ਜਾ ਰਹੇ ਸੀ ਮੱਥਾ ਟੇਕਣ।
ਅਸੀਂ ਵੀ ਉੱਥੇ ਹੀ ਜਾਣਾ ਜੀ, ਦਰਬਾਰ ਸਾਹਿਬ ਚੱਲੇ ਅਸੀਂ ਵੀ। ਹਾਂਜੀ ਹਾਂ,
ਬਾਕੀ ਠੀਕ ਹੈ ਜੀ, ਵਧੀਆ ਜੀ,
ਐਨ ਬਹੁਤ ਵਧੀਆ ਭਾਜੀ।
ਠੀਕ ਹੈ ਜੀ।
ਠੀਕ ਹੈ ਜੀ। ਚਲੋ ਜੀ, ਪੀ ਲਓ ਜੀ ਚਾਹ। ਹੁਣ ਚਾਹ ਪਰੇ ਬੈਠੇ ਰਹਿਣਾ ਆਪਾਂ ਨੇ ਜੀ।
ਸਸਤੀ ਹੈ।
ਸਿਰ ਢੱਕ ਲਓ। ਹਾਂ, ਵੈਰੀ ਗੁੱਡ। ਕੌਣ ਆ ਗਿਆ? ਤਾਂ ਅੰਕਲ ਆ ਗਏ ਤੇ ਲੀਤ ਦੇ ਅੰਕਲ ਆ ਗਏ ਤੇ ਲੀਤ ਨੇ ਸਤਿ ਸ਼੍ਰੀ ਅਕਾਲ ਵੀ ਨਹੀਂ ਬੁਲਾਈ। ਇਹ ਬੱਚੇ ਸੰਗ ਦੀ ਬਹੁਤ ਆ ਜੀ। ਊਂ ਜਦ ਘਰ ਹੁੰਦੀ ਆ ਤੈਨੂੰ ਅਸੀਂ ਕਹਿੰਦੇ ਵੀ ਚੁੱਪ ਕਰ ਜਾ, ਇਹ ਬੋਲਣ ਤੇ ਨਹੀਂ ਹਟਦੀ। ਜਾਂ ਕੋਈ ਆ ਜਾਂਦਾ ਫਿਰ ਇਹ ਆਏ ਹੋ ਜਾਂਦੀ ਵੀ ਮੈਨੂੰ ਤਾਂ ਮੈਂ ਕਿਸੇ ਨੂੰ ਜਾਣਦੀ ਉਹ ਨਹੀਂ ਹੈਗੀ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਵੈਸੇ ਜ਼ਿੰਦਗੀ ਤਾਂ ਇਹ ਵੀਰ ਨੇ ਵੀ ਕੱਟਣੀ ਹੈ। ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ। ਜਿਹੜੇ ਵੀ ਇਹਦੇ ਜ਼ਿੰਦਗੀ ਦੇ ਦੁੱਖ ਆ ਨਾ, ਉਹ ਕੱਟ ਦੋ। ਹੈ ਤਾਂ ਕਰਮ ਆਪਣ, ਕਰਮ ਆਪੋ ਆਪਣੇ, ਕੇ ਨੇੜੇ ਕੇ ਦੂਰ। ਪਤਾ ਨਹੀਂ ਮੈਂ ਗਲਤ ਬੋਲ ਗਿਆ ਤੁੱਕ ਜੀ। ਮਹਾਰਾਜ ਕਰਿਓ ਕਿਰਪਾ। ਸੰਦੀਪ ਆ ਕੱਢੀ ਪੈਸੇ ਉਹਨੂੰ ਦੇ ਦੇ ਮੈਂ ਵਿਚਾਰੇ ਨੂੰ।
ਚਾਹ ਪਿਲਾ ਦੋ ਚਾਹੇ, ਚਾਹ ਪਿਲਾ ਦੋ।
ਹਾਂ, ਚਾਹ ਚਾਹ ਵੀ ਚਾਹ ਪੀਣੀ ਉਹਨੇ ਪੀ ਲਵੇ, ਦੇ ਦੇ ਉਹਨੂੰ।
ਰੀਤ ਨੂੰ ਕਹਿ ਲੈ ਦੇਖਿਆ।
ਰੀਤ ਜਾ, ਸੌ ਰੁਪਏ ਦੇ ਦੇ, ਕਿਤੇ ਨਹੀਂ।
ਆ ਜਾ ਡੈਡੀ,
ਆਹ ਦੇ ਉਹ ਵੀ ਪਿੱਛੇ ਫੜਾ ਦੇ ਅੰਕਲ ਨੂੰ ਪੁੱਤ ਉਹਦੇ।
ਅੰਕਲ ਨੂੰ ਫੜਾ ਕੇ ਆ ਜਾ।
ਚੱਲ
ਇੱਧਰ ਨੂੰ ਜਾ। ਆ ਦੇ।
ਆ ਜਾ, ਇੱਧਰ ਨੂੰ ਚੱਲ, ਇੱਧਰ ਨੂੰ ਚੱਲ। ਉਹ ਚੱਲ ਮੈਂ ਵੀ ਜਾਂਦਾ ਤੇਰੇ ਨਾਲ। ਆ ਅੰਕਲ ਨੂੰ ਦੇ ਦੇ। ਵਾਹਿਗੁਰੂ।
ਵਾਹ, ਚਾਹ ਪੀਣੀ? ਚਾਹ ਨਾ ਕਰਦਾ। ਠੀਕ ਹੈ, ਠੀਕ ਹੈ, ਠੀਕ। ਆਇਆ ਪੁੱਤ, ਇੱਧਰ ਆ ਜਾ ਰੀਤਾ। ਸੱਚਾ ਪਾਤਸ਼ਾਹ। ਜਿਨ੍ਹਾਂ ਨੂੰ ਤਾਂ ਹੁੰਦਾ ਨਾ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਜਿਹਨੂੰ ਅਸੀਂ ਦਾਨ ਦੇ ਰਹੇ ਆ ਉਹ ਜ਼ਰੂਰਤਮੰਦ ਹੈਗਾ ਕਿ ਨਹੀਂ ਹੈਗਾ।
ਸਹੀ ਗੱਲ।
ਕਈ ਤਾਂ ਚੰਗੇ ਭਲੇ ਇੱਥੇ ਮੰਗਦੇ ਫਿਰੀ ਜਾਂਦੇ ਆ, ਹੈਂ, ਉਹਨਾਂ ਦਾ ਸੁਭਾਅ ਇੱਦਾਂ ਦਾ ਹੋ ਗਿਆ। ਹੁਣ ਇਹਦਾ ਸਾਨੂੰ ਦਿਖਦਾ ਵੀ ਸਾਡੇ ਸਾਡੇ ਅੰਦਰਲੀ ਰੂਹ ਨੇ ਹਾਂ ਹੁਕਮ ਦਿੱਤਾ ਵੀ ਯਾਰ ਇਹ ਬੰਦੇ ਨੂੰ ਜ਼ਰੂਰਤ ਹੈਗੀ ਹੈ ਜਿਹੜੀ ਪੋਜੀਸ਼ਨ ਦੇ ਵਿੱਚ ਹੈਗਾ। ਚਲੋ ਦਾਨ ਦੇਣਾ, ਵੈਸੇ ਦਿਖਾਉਣਾ ਤਾਂ ਚਾਹੀਦਾ ਨਹੀਂ, ਇਹ ਤਾਂ ਕੁਦਰਤੀ ਹੁਣ ਵੀਡੀਓ ਬਣਦੀ ਸੀ ਉਹਦੇ ਵਿੱਚ। ਵਾਹਿਗੁਰੂ ਕਹਿੰਦੇ ਜਿਹੜੇ ਜੇ ਦਾਨ ਦਈਏ ਤਾਂ ਸੱਜੇ ਹੱਥ ਨਾਲ ਦੋ ਤਾਂ ਖੱਬੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਦਾਨ ਕਰੋ ਉਸ ਹਿਸਾਬ ਨਾਲ। ਮਹਾਰਾਜ ਚੱਲ ਪੀ, ਛੇਤੀ ਕਰ, ਤੂੰ ਤਾਂ ਦੂਰੀ ਬਹਿ ਗਈ ਯਾਰ, ਹੱਦ ਹੋ ਗਈ।
ਪੀਂਦੀ ਤਾਂ ਹੈ, ਪੀਂਦੀ ਤਾਂ ਹੈ।
ਆ ਇੱਕ ਦੋ ਘੁੱਟ ਨਹੀਂ ਪੀਤੇ। ਉਹ ਬੱਪ ਮੰਮਾ ਨੂੰ ਕਹ ਛੇਤੀ ਪੀ ਲੋ ਚਾਹ। ਹਾਂ, ਬਿਸਕੁਟ ਹੈ ਨਹੀਂ ਪੁੱਤ, ਉਹਦੇ ਕੋਲ ਮੱਠੀਆਂ ਹੈ, ਹੁਣ ਕਿਆ ਕਰਾਂ? ਹੋ
ਆਹ ਉੱਥੇ ਨੂੰ ਦੇਖੀ, ਨਾਲੇ ਮੈਂ ਪੀ ਲਈ
ਜਾਂਦੇ ਜਾਂਦੇ ਉਹ ਪੀ ਲੂਗੀ।
ਡਸਟਬਿਨ ਹੁੰਦੇ ਹੀ ਨਹੀਂ ਕੰਮ। ਪੈਸੇ ਤਾਂ ਦੇ ਦੋ ਤੇ ਚਾਹ ਦੇ।
ਦੇਣੇ ਆ, ਰਹਿਣ ਦਿੰਦੇ ਨਹੀਂ, ਨਹੀਂ ਰਹਿਣ ਦਿੰਦੇ ਯਾਰ, ਮਾਂ ਕਿਤੇ ਲੰਗਰ ਸੇ ਪਈ ਆ।
ਦੇ ਆਓ।
ਉਹ ਵੀ ਉੱਧਰ ਬਿਜੀ ਤਾ।
ਨਾ, ਆਪਾਂ ਨੂੰ ਤਾਂ ਪਤਾ, ਆਪਾਂ ਤਾਂ ਇਮਾਨਦਾਰ ਆ।
ਲੈ ਕੱਢੀ ਇਹਦੇ ਜਿਹਦੇ ਪੈਸੇ ਦੇ ਉਧਰ ਤੇ ਦੇਖ ਕੇ ਕੱਢਦੇ, ਵੀਹ ਵੀਹ ਰੁਪਏ ਹੋਣੇ, ਕਿੰਨੇ ਹੋਣੇ ਆ ਪੈਸੇ ਵੀ ਸਾਡੇ ਕੋਲ ਤਾਂ ਖਤਮ ਹੋਣ ਲੱਗ ਗਏ।
ਕੋਈ ਨਾ,
ਲੈ ਫੜੀ ਪਟੂ ਦਾ ਫੜ ਲਾ। ਆ ਲਓ ਉਸਤਾਦ ਜੀ।
ਖੁੱਲੇ ਨਹੀਂ ਗਏ ਸੀ,
ਹਾਂਜੀ, ਖੁੱਲੇ ਤਾਂ ਹੈ ਨਹੀਂ ਯਾਰ ਭਰਾ। ਹਾਂ,
ਸਰ ਗਿਆ ਦੋਨੋਂ ਸਰ।
ਲਓ ਜੀ, ਤੀਹ ਰੁਪਏ ਦਾ ਕੱਪ ਆ ਜੀ ਇਹ।
ਕੋਈ ਨਾ।
ਕੌਫੀ ਪਾਈ ਵੀ ਵਿੱਚ? ਹਾਂ, ਦੁੱਧ ਪਿਓਰ ਦੁੱਧ। ਚਲੋ ਮਿਲਦੇ ਆ ਜੀ ਫੇਰ ਤੁਹਾਨੂੰ ਗਾਹਾਂ ਚੱਲ ਕੇ। ਹੁਣ ਰੀਤ ਮਿੱਟੀ ਨਾਲ ਖੇਲੀ ਚੱਲਦੀ। ਚੱਲ ਉੱਧਰ ਨੂੰ ਚੱਲ, ਮੰਮਾ ਨਾਲ ਚੱਲੀਏ। ਹਾਂ ਪੁੱਤ, ਉਹ ਬਿਸਕੁਟ ਲੈ ਲੈਂਦੇ ਆ, ਚੱਲ ਆ ਜਾ। ਵਾਹਿਗੁਰੂ ਸਤਨਾਮ। ਪਹੁੰਚ ਗਏ ਜੀ ਦਰਬਾਰ ਸਾਹਿਬ ਤੋਂ ਬਾਹਰਲੀ ਸਾਈਡ ਤੇ ਡਿੱਠੇ ਸਵੇ ਥਾਂ ਨਹੀਂ ਤੁਧ ਜਿਹਾ।
ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਭੱਜ ਕੇ
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ।
ਜਾਈਏ ਦਾਨ ਦੇ ਲੈਣ ਮਹਾਤਮਾ ਤੋਂ ਜਾਈਏ, ਦਾਨ ਦੇ ਲੈਣ ਮਹਾਤਮਾ ਤੋਂ ਚੜ ਕੇ ਰਥਾਂ ਤੇ ਮੂਲਣਾ ਚਾਹੀਦਾ ਏ ਹੋ।
ਜਾਈਏ ਦਾਨ ਦੇ ਲੈਣ ਮਹਾਤਮਾ ਤੋਂ ਜਾਈਏ, ਦਾਨ ਦੇ ਲੈਣ ਮਹਾਤਮਾ ਤੋਂ ਚੜ ਕੇ ਰਥਾਂ ਤੇ ਮੂਲਣਾ ਚਾਹੀਦਾ ਏ ਹੋ।
ਕਾਲ ਗਰੀਬ ਨਰ ਮਾਣ ਹੋਈਏ ਸੇਵਾ, ਕਾਲ ਗਰੀਬ ਨਰ ਮਾਣ ਹੋਈਏ ਤਾਂ ਫਿਰ ਮਨ ਬਾਸ਼ਤ ਫਲ ਪਾਈਂਦਾ ਏ ਹੋ।
ਸੇਵਾ ਪਹਿਲ ਗਰੀਬ ਨਰ ਮਾਣ ਹੋਈਏ, ਮਾਣ ਹੋਈਏ ਨਰ ਮਾਣ ਹੋਈਏ ਸੇਵਾ ਪਹਿਲ ਗਰੀਬ ਨਰ ਮਾਣ ਹੋਈਏ ਤਾਂ ਫਿਰ ਮਨ ਬਾਸ਼ਤ ਫਲ ਪਾਈਂਦਾ ਏ ਹੋ।
ਉੱਠ ਕੇ ਚੱਕੀ ਵਿੱਚ ਪੀਸ ਆਟਾ ਸੁਬਾ, ਉੱਠ ਕੇ ਚੱਕੀ ਵਿੱਚ ਪੀਸ ਆਟਾ ਦੇਖਦੇ ਪੁੱਤ ਪਿਆਰਦਾ ਚਾਹੀਦਾ ਏ ਹੋ।
ਸੁਬਾ ਉੱਠ ਕੇ ਚੱਕੀ ਵਿੱਚ ਪੀਸ ਆਟਾ, ਸੁਬਾ ਉੱਠ ਕੇ ਚੱਕੀ ਵਿੱਚ ਪੀਸ ਆਟਾ, ਪੈਦਲ ਚੱਲ ਕੇ ਪੰਧ ਪਾਈਂਦਾ ਏ ਹੋ।
ਰਿੜਕ ਲੱਸੀ ਮੱਖਣ ਨਾਲ ਲੈ ਜਾ ਦੁੱਧ, ਰਿੜਕ ਲੱਸੀ ਮੱਖਣ ਨਾਲ ਲੈ ਜਾ ਪੈਦਲ ਚੱਲ ਕੇ ਪੰਧ ਪਾਈਂਦਾ ਏ ਹੋ।
ਦੁੱਧ ਰਿੜਕ ਲੱਸੀ ਮੱਖਣ ਨਾਲ ਲੈ ਜਾ, ਦੁੱਧ ਰਿੜਕ ਲੱਸੀ ਮੱਖਣ ਨਾਲ ਲੈ ਜਾ, ਪੈਦਲ ਚੱਲ ਕੇ ਪੰਧ ਪਾਈਂਦਾ ਏ ਹੋ।
ਕੀਤੀ ਹੋਈ ਫੇਰ ਮਨ ਦੂਰ ਹੁੰਦੀ, ਦੂਰ ਹੁੰਦੀ, ਹਾਂ ਦੂਰ ਹੁੰਦੀ। ਸੇਵਾ ਕੀਤੀ ਹੋਈ ਫੇਰ ਮਨ ਦੂਰ ਹੁੰਦੀ, ਪਹਿਲਾਂ ਆਪਣਾ ਆਪ ਪਾਈਂਦਾ ਏ ਹੋ।
ਸੇਵਾ ਕੀਤੀ ਹੋਈ ਫੇਰ ਮਨ ਦੂਰ ਹੁੰਦੀ, ਸੇਵਾ
ਕੀਤੀ ਹੋਈ ਫੇਰ ਯੂੰ ਹੁੰਦੀ, ਪਹਿਲਾਂ ਆਪਣਾ ਆਪ ਵਾਈਦਾ ਏ। ਮਿਲੇਗਾ ਸੂਰਮਾ ਪੁੱਤ ਤੈਨੂੰ ਫਿਰ, ਮਿਲੇਗਾ ਸੂਰਮਾ ਪੁੱਤ ਤੈਨੂੰ ਹੋਊ, ਬਾਦਸ਼ਾਹ ਕੋਲਨੇ ਪਾਈਦਾ ਏ। ਹੋ ਫਿਰ ਮਿਲੇਗਾ ਸੂਰਮਾ ਪੁੱਤ ਤੈਨੂੰ, ਫਿਰ ਮਿਲੇਗਾ ਸੂਰਮਾ ਪੁੱਤ ਤੈਨੂੰ ਹੋਊ, ਬਾਦਸ਼ਾਹ ਕੋਲ ਪਾਈਦਾ ਏ। ਹੋਊ ਬਾਦਸ਼ਾਹ ਕੋਲ ਪਾਈਦਾ ਏ।
ਨਮਸਕਾਰ ਕਰਿਆ ਜੀ ਤੇ ਅਰਦਾਸਾਂ ਬੇਨਤੀਆਂ ਮਹਾਰਾਜ ਅੱਗੇ ਵੀ ਸਭ ਨੂੰ ਚੜ੍ਹਦੀ ਕਲਾ ਚ ਰੱਖਿਓ। ਤੇ ਇੱਧਰ ਆ ਟਿੱਡੀ ਜੀ ਦਾ ਸਮਾਨ ਨਹੀਂ ਪੂਰਾ ਹੁੰਦਾ ਸਾਡੀ ਦਾ। ਕਿਆ ਐਡਾ ਨਹੀਂ ਪਛਤਾ ਲੈਣਾ, ਪਾ ਕੇ ਕਾਹ ਚਲ ਜਾਉਂਗੇ ਇਹਨੂੰ?
ਤੌਲ
ਹਾਂ, ਕੋਈ ਛੋਟਾ ਜਿਹਾ ਲੈ ਲਾ, ਛੋਟਾ ਜਿਹਾ ਜਿਹੜਾ ਬੈਗ 'ਚ ਪੈ ਜਾਵੇ। ਕਿਆ ਗਾਹ ਤੋਂ ਲੈ ਲੈ।
ਚੱਲ ਆ ਜਾ ਗਾਹਾਂ ਚੱਲੀਏ। ਚੱਲ ਆ ਜਾ, ਉਂਗਲੀ ਫੜ ਲੈਣੀ।
ਮੰਮੀ ਪਲੀਜ਼, ਮੰਮੀ ਨੇ ਤਾਂ ਦਵਾ ਦੇਣਾ ਪਲੀਜ਼ ਤੈਨੂੰ। ਓ ਲਓ ਜੀ, ਬਾਜ਼ਾਰ 'ਚ ਹੁਣ ਫਿਰ ਇਸ ਟਾਈਮ ਪੂਰੀ ਹੁਮਸ ਹੋਈ ਵੀ ਆ ਵੀ ਉੱਪਰ ਬੱਦਲਵਾਈ ਆ, ਅੱਧਾ ਬਰਿੰਡਾ ਜਿਹਾ ਧੁੱਪ ਨਿਕਲ ਗਈ, ਅੱਧੀ ਜੀ ਛਾਵਾਂ ਹੋ ਗਈ, ਉਹਦੇ ਕਰਕੇ ਮੌਸਮ ਥੋੜ੍ਹਾ ਜਿਹਾ ਗਰਮੈਸ਼ 'ਚ ਹੋ ਗਿਆ ਦੁਬਾਰਾ। ਮੀਂਹ ਖੁੱਲ੍ਹ ਕੇ ਨਹੀਂ ਨਾ ਪੈਂਦਾ, ਜੇ ਖੁੱਲ੍ਹ ਕੇ ਮੀਂਹ ਪਵੇ ਫੇਰ ਹੁੰਦਾ ਵੀ ਹਾਂ ਵੀ ਖੁੱਲ੍ਹ ਕੇ ਮੀਂਹ ਜਿਹਾ ਪੈ ਜਾਵੇ। ਹਾਂ, ਉਲਟਾ ਪੜਦਾ ਛੱਡਤੀ ਇਹਨੇ ਧਰਤੀ ਨੇ ਥੱਲੇ ਤੇ।
ਹਾਂ,
ਹਾਂ, ਹਵਾ ਠੰਡਾ ਜਿਹਾ ਦਾ ਬੁੱਲਾ ਆਇਆ।
ਇਹ ਨਹੀਂ ਚੱਲਦੀ ਸਹੀ।
ਕਿਆ ਕਰਨੀ ਇਹਨੇ ਪਤਾ ਹੀ ਨਹੀਂ ਮੈਨੂੰ ਸਨ।
ਕਰ ਲੈ ਲਈ ਤਾਂ ਸਹੀ ਨਹੀਂ।
ਇਹ ਨਹੀਂ ਮੰਨਦੀ ਜੀ, ਇਹ ਕੁਛ ਲੈ ਕੇ ਹੀ ਹਟੂਗੀ ਰੀਤ। ਕੁਛ ਨਹੀਂ ਪਤਾ ਨਹੀਂ ਲੈ ਕਿਆ ਇਹਦੇ ਚ। ਓ ਰੀਤ, ਕਿਆ ਇਹਦੇ ਚ?
ਮੇਰੇ ਕਿਹੜਾ ਨਾ ਇੱਥੇ ਹਾਂ, ਲੈ ਲਾ ਕੋਈ ਬਣਾ। ਆ ਕਿੰਨੇ ਦਾ? ਜ਼ਿਆਦਾ ਰੇਟ ਲਾਉਂਦਾ। ਠੀਕ ਠੀਕ ਦੇ ਦੇ। ਹਾਂ ਹਾਂ, ਕਿੰਨੇ ਦਾ? ਢਾਈ ਸੌ ਦਾ ਹੀ ਦੱਸੀ ਜਾਂਦਾ ਹਰੇਕ ਚੀਜ਼। ਲੈ, ਆਹ ਲੈਣਾ।